ਪਿਆਰੀ ਸਾਧ ਸੰਗਤ ਜੀ, ਅੱਜ ਗੱਲ ਕਰਾਂਗੇ ਕਿ ਕਲਗੀਧਰ ਪਾਤਸ਼ਾਹ ਦੇ ਚਰਨਾਂ ਨਾਲ ਜੁੜਨ ਦੀ। ਪਿਆਰੀ ਸਾਧ ਸੰਗਤ ਜੀ, ਬੜੇ ਪਿਆਰ ਨਾਲ ਸੁਣਿਓ ਕਿ ਜਦੋਂ ਸਾਡੇ ਨੇੜੇ ਤੇੜੇ ਕੋਈ ਵੀ ਜਿਸ ਤਰ੍ਹਾਂ ਨਸ਼ੇ ਹੋ ਰਹੇ ਆ, ਠੀਕ ਹੈ, ਕੋਈ ਵੀ ਮਾੜੇ ਕੰਮ ਹੁੰਦੇ ਆ, ਅਸੀਂ ਗੁਰਦੁਆਰਾ ਸਾਹਿਬ ਜਾਂਦੇ ਆ, ਅਸੀਂ ਘਰ ਜਾ ਕੇ, ਘਰ ਆਪਣੇ ਆ ਕੇ ਹੱਥ ਜੋੜ ਕੇ ਬੜਾ ਮਹਾਰਾਜ ਨੂੰ ਕਹਿੰਦੇ, ਮਹਾਰਾਜ ਇਸ ਧਰਤੀ ਦੇ ਉੱਪਰ ਇੱਕ ਯੋਧਾ ਪੈਦਾ ਕਰ। ਉਹ ਯੋਧਾ ਕਿਵੇਂ ਦਾ ਪੈਦਾ ਕਰ? ਹਰੀ ਸਿੰਘ ਨਲੂਏ ਵਰਗਾ ਕਰ, ਜਿਹੜਾ ਇਹਨਾਂ ਚੀਜ਼ਾਂ ਦਾ ਮੂੰਹ ਮੋੜ ਦੇਵੇ। ਮਹਾਰਾਜ ਸੰਤ ਜਰਨੈਲ ਸਿੰਘ ਭਿੰਡਰਾਂ ਵਰਗੇ ਸੰਤ ਭੇਜ, ਜਿਹੜਾ ਸਾਰੇ ਲੋਕਾਂ ਨੂੰ ਨੱਥ ਪਾ ਦੇ, ਕੋਈ ਨਸ਼ਾ ਨਾ ਕਰੇ, ਕੋਈ ਬਰਾਤ ਨਾ ਜ਼ਿਆਦੀ ਖੜੇ, ਪਰ ਇਹੋ ਜਿਹਾ ਯੋਧਾ ਤਾਂ ਜ਼ਰੂਰ ਭੇਜ, ਪਰ ਸਾਡੇ ਘਰ ਨਾ ਭੇਜ ਮਹਾਰਾਜ, ਸਾਡੇ ਆਂਢ ਗੁਆਂਢ ਵਿੱਚ ਭੇਜ ਦੇ, ਸਾਡੇ ਏਰੀਏ ਵਿੱਚ ਭੇਜ ਦੇ, ਪਰ ਸਾਡੇ ਘਰ ਨਾ ਭੇਜੀ। ਸਾਡੇ ਤੋਂ ਜਦੋਂ ਉਹ ਕੁਰਬਾਨੀ ਵਾਲੇ ਬੰਨੇ ਤੁਰ ਪਿਆ, ਸੱਚ ਦੇ ਬੰਨੇ ਤੇ ਤੁਰ ਪਿਆ, ਸਾਨੂੰ ਦੁੱਖ ਬੜਾ ਲੱਗਣਾ ਹੈ। ਦੇਖੋ ਖਾਲਸਾ ਜੀ, ਗੁਰੂ ਘਰ ਤਾਂ ਅਸੀਂ ਜਾਂਦੇ ਹਾਂ, ਪਰ ਅਸੀਂ ਅਰਦਾਸ ਵੀ ਕਰਦੇ ਹਾਂ, ਪਰ ਅਸੀਂ ਕਰਦੇ ਸਾਡੀ ਨਾ ਹੋਵੇ, ਦੂਸਰੇ ਘਰ ਦੀ ਹੋਵੇ। ਖਾਲਸਾ ਜੀ ਵੇਖੋ, ਮਹਾਰਾਜ ਦੇ ਚਰਨਾਂ ਨਾਲ ਜੁੜਨਾ ਤੇ ਆਪਣੇ ਮਨ ਦੇ ਵਿੱਚ ਭਾਵਨਾ ਆਉਣੀਆਂ, ਇਹ ਕਿਵੇਂ ਦੀਆਂ ਆਉਂਦੀਆਂ ਨੇ, ਕਿਵੇਂ ਦੀ ਸਿੱਖਿਆ ਮਿਲਦੀ ਆ, ਇਹ ਤੁਸੀਂ ਆਪ ਸੋਚੋ। ਖਾਲਸਾ ਜੀ, ਅਸੀਂ ਗੁਰੂ ਘਰ ਤਾਂ ਰੋਜ਼ ਜਾਂਦੇ ਹਾਂ, ਅਸੀਂ ਅੰਮ੍ਰਿਤ ਵੀ ਛਕ ਲਿਆ, ਸਾਡੇ ਘਰ ਵਾਲੀ ਨੇ ਵੀ ਅੰਮ੍ਰਿਤ ਛਕ ਲਿਆ, ਅਸੀਂ ਗੁਰੂ ਘਰ ਤਾਂ ਜ਼ਰੂਰ ਜਾਂਦੇ ਹਾਂ, ਪਰ ਗੁਰੂ ਘਰ ਜਾ ਕੇ ਸੀਸ ਵੀ ਨਿਵਾਉਂਦੇ ਹਾਂ, ਮੱਥਾ ਵੀ ਟੇਕਦੇ ਹਾਂ, ਬਾਣੀ ਵੀ ਪੜ੍ਹਦੇ ਹਾਂ, ਪਰ ਸਾਡਾ ਜਿਹੜਾ ਮਨ ਹੈ ਉਹ ਨਹੀਂ ਗੁਰੂ ਨਾਲ ਜੁੜਿਆ, ਸਾਡੀਆਂ ਅੱਖਾਂ ਜੁੜੀਆਂ ਨੇ। ਅੱਖਾਂ ਜੁੜਨ ਦੇ ਨਾਲ ਪਰਮਾਤਮਾ ਨਾਲ ਮੇਲ ਨਹੀਂ ਹੋਣਾ, ਕਿਉਂਕਿ ਮਨ ਨੂੰ ਜੋੜਨਾ ਪੈਣਾ ਹੈ। ਸਤਿਗੁਰ ਨੇ ਦੱਸਿਆ ਹੈ, ਜਾਂ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਤੁਸੀਂ ਆਪਣੀ ਪਛਾਣ ਕਰੋ, ਕਿਉਂਕਿ ਗੁਰੂ ਘਰ ਤਾਂ ਤੁਸੀਂ ਅੰਮ੍ਰਿਤ ਵੇਲੇ ਜਾਂਦੇ ਜੇ, ਅੰਮ੍ਰਿਤ ਵੀ ਛਕ ਲਿਆ, ਪਰ ਜਦੋਂ ਤੁਹਾਡੇ ਘਰ ਤੁਹਾਡੇ ਲੜਕੇ ਦਾ ਵਿਆਹ ਹੁੰਦਾ ਏ, ਤੁਹਾਡੀ ਲੜਕੀ ਦਾ ਵਿਆਹ ਹੁੰਦਾ ਏ, ਤੁਸੀਂ ਉਸ ਟਾਈਮ 'ਤੇ ਸ਼ਰਾਬਾਂ ਵੀ ਪੀਂਦੇ ਹੋ, ਸਾਰੀ ਪਬਲਿਕ ਨੂੰ ਪਿਆਉਂਦੇ ਹੋ, ਚਾਹੇ ਤੁਸੀਂ ਆਪ ਨਹੀਂ ਪੀਂਦੇ। ਉਹਨਾਂ ਸ਼ਰਾਬੀਆਂ ਨਾਲ ਤੁਸੀਂ ਭੰਗੜੇ ਵੀ ਪਾਉਂਦੇ ਹੋ, ਬੜਾ ਕੁਛ ਕਰਦੇ ਹੋ, ਦੋ ਚਾਰ ਦਿਨ ਗੁਰਦੁਆਰਾ ਵੀ ਲੇਟ ਕਰ ਦਿੰਦੇ ਜੇ। ਨਹੀਂ, ਹੁਣ ਤਾਂ ਰਿਸ਼ਤੇਦਾਰ ਉਹਨਾਂ ਦੀ ਸੇਵਾ ਕਰਨੀ ਬੜਾ ਜ਼ਰੂਰੀ ਆ। ਸਤਿਗੁਰ ਨੇ ਕਿਹੜਾ ਕੁਛ ਕਹਿਣਾ ਹੈ, ਕੋਈ ਗੱਲ ਨਹੀਂ, ਅਸੀਂ ਆਪ ਤਾਂ ਨਹੀਂ ਪੀਤੀ। ਨਹੀਂ ਖਾਲਸਾ ਜੀ, ਇੱਕ ਗੱਲ ਮੇਰੀ ਨੋਟ ਕਰਿਓ, ਚਾਹੇ ਤੁਸੀਂ ਖਾਓ ਚਾਹੇ ਨਾ ਪੀਓ, ਕੁਛ ਵੀ ਕਰੋ, ਪਰ ਜੇ ਤੁਸੀਂ ਗੁਰੂ ਨੇ ਜੋ ਕੁਛ ਕਿਹਾ ਵਾ ਵੀ ਜੇ ਮੇਰੇ ਨਾਲ ਜੁੜਨਾ ਹੈ, ਪਹਿਲਾਂ ਮਰਨ ਕਬੂਲ ਕਰ, ਜੀਵਨ ਕੀ ਛੱਡ ਆਸ, ਸਭਨਾ ਕੀ ਛੱਡ ਰੇਨਕਾ, ਆਓ ਹਮਾਰੇ ਪਾਸ। ਜੇ ਸਤਿਗੁਰ ਦੇ ਚਰਨਾਂ ਨਾਲ ਜੁੜਨਾ ਹੈ, ਇਹ ਗੱਲਾਂ ਸਾਰੀਆਂ ਛੱਡਣੀਆਂ ਪੈਣੀਆਂ ਨੇ। ਸੰਸਾਰ ਤੋਂ ਅਲੱਗ ਹੋਣਾ ਪੈਣਾ ਹੈ, ਪਰਿਵਾਰ ਤੋਂ ਅਲੱਗ ਹੋਣਾ ਪੈਣਾ ਹੈ। ਕੋਈ ਬਹੁਤੀ ਵੱਡੀ ਗੱਲ ਨਹੀਂ, ਕਿਉਂਕਿ ਜਦੋਂ ਗੁਰੂ ਨਾਲ ਜੁੜੀਏ ਉਦੋਂ ਪਰਿਵਾਰ ਵੀ ਟੁੱਟਦਾ ਏ, ਰਿਸ਼ਤੇਦਾਰ ਵੀ ਟੁੱਟਦੇ ਆ, ਆਂਢ ਗੁਆਂਢ ਵੀ ਟੁੱਟਦਾ ਏ, ਸੰਸਾਰ ਵੀ ਟੁੱਟਦਾ ਏ, ਪਰ ਗੁਰੂ ਸਾਡੇ ਨਾਲ ਹੈ, ਸਾਨੂੰ ਕੋਈ ਚਿੰਤਾ ਨਹੀਂ। ਮੈਂ ਸਾਰੀ ਸੰਗਤ ਨੂੰ ਬੇਨਤੀ ਕਰਾਂਗਾ, ਗੁਰੂ ਦੇ ਚਰਨਾਂ ਨਾਲ ਜੁੜਨਾ ਏ, ਕੋਈ ਮੀਟਾਂ ਸ਼ਰਾਬਾਂ ਦੀ ਲੋਕਾਂ ਦੀਆਂ ਪਾਰਟੀਆਂ ਕਰਨ ਦੀ ਲੋੜ ਨਹੀਂ। ਆਪਣੇ ਧਰਮ 'ਤੇ ਚੱਲੋ ਕਿ ਜਦੋਂ ਅਸੀਂ ਅੰਮ੍ਰਿਤ ਛਕਿਆ ਏ, ਸਾਨੂੰ ਕਿਹੜੀ ਸਿੱਖਿਆ ਦਿੱਤੀ ਗਈ ਆ, ਅਸੀਂ ਉਹ ਸਿੱਖਿਆ 'ਤੇ ਚੱਲਣਾ ਹੈ। ਅਸੀਂ ਇਹ ਨਹੀਂ ਕਹਿਣਾ ਰਿਸ਼ਤੇਦਾਰ ਰੁੱਸ ਜਾਣਗੇ। ਕਦੀ ਸਾਡੇ ਮਨ ਵਿੱਚ ਇਹ ਤਾਂ ਨਹੀਂ ਗੱਲ ਆਈ, ਪਰਿਵਾਰ ਵਿੱਚ ਬੈਠ ਕੇ ਅਸੀਂ ਇਹ ਤਾਂ ਨਹੀਂ ਕਹੀ ਗੱਲ, ਰਿਸ਼ਤੇਦਾਰ ਤਾਂ ਰੁੱਸ ਜਾਣਗੇ, ਕਹਿ ਲੈਣੇ ਸਲਾਹ ਕਰਕੇ। ਕਦੀ ਇਹ ਨਹੀਂ ਕਿਹਾ ਵੀ ਸਾਡਾ ਗੁਰੂ ਜਿਹੜਾ ਵਾ ਸਾਨੂੰ ਕੀ ਕਵੇਗਾ, ਸਾਨੂੰ ਇਹ ਜਿਹੜੀ ਮੰਜ਼ਿਲ ਹੈ ਇੰਨੀ ਉੱਚੀ ਆ, ਅਸੀਂ ਉਹਦੀ ਪਕੜ ਦੇ ਹੇਠ ਰਹਿਣਾ ਵਾ। ਨਹੀਂ, ਅਸੀਂ ਰਿਸ਼ਤੇਦਾਰਾਂ ਦੀ ਪਾਲਣਾ ਕਰਦੇ ਹਾਂ, ਅਸੀਂ ਗੁਰੂ 'ਤੇ ਗੱਲ ਹੀ ਨਹੀਂ ਕਰਦੇ। ਗੁਰੂ ਨੂੰ ਮੱਥਾ ਟੇਕ ਕੇ ਬਸ ਘਰ ਆ ਕੇ ਅਸੀਂ ਆਪਣੇ ਵਿਹਾਰ ਕਰਦੇ ਹਾਂ, ਪਰ ਇਹਨਾਂ ਗੱਲਾਂ ਤੋਂ ਬਚ ਕੇ ਗੁਰੂ ਦੇ ਚਰਨਾਂ ਦੇ ਨਾਲ ਸੰਗਤ ਜੀ ਜੁੜੋ। ਗੱਲਾਂ ਤਾਂ ਬੜੀਆਂ ਕੌੜੀਆਂ ਨੇ, ਔਖੀਆਂ ਵੀ ਲੱਗਦੀਆਂ ਕਈਆਂ ਨੂੰ, ਕਈਆਂ ਨੂੰ ਮਹਿਸੂਸ ਹੁੰਦੀਆਂ ਨੇ, ਪਰ ਸਤਿਗੁਰ ਨੇ ਜੋ ਪ੍ਰਚਾਰ ਵਾਸਤੇ ਸਿੰਘ ਸਾਜੇ ਆ, ਉਹ ਸੱਚ ਵਾਸਤੇ ਸਾਚੇ ਆ। ਸੱਚ ਹੀ ਬੋਲਣਾ ਹੈ, ਸੱਚ ਹੀ ਸੁਣਨਾ ਹੈ। ਇਹ ਤਾਂ ਕੰਨ ਖੋਲ੍ਹ ਕੇ ਆਪਣੇ ਮਨਾਂ ਨਾਲ ਜੁੜੋ, ਸਤਿਗੁਰ ਦੇ ਚਰਨਾਂ ਨਾਲ ਜੁੜ ਕੇ ਆਪਣੀ ਪ੍ਰਾਪਤੀ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।